ਚੱਲੀਏ ਆਪਾਂ ਜੁੱਤੀ ਵੇਖਣ।
ਕੀ?
ਜੁੱਤੀ ਵੇਖਣ ਚੱਲੀਏ, ਜੁੱਤੀ ਲੈਣ।
ਜੁੱਤੀ ਕਿਹੜੀ ਜੁੱਤੀ ਲੈਣੀ ਤੂੰ?
ਮੇਰੀ ਜੁੱਤੀਆਂ ਸਾਰੀਆਂ ਟੁੱਟ ਗਈਆਂ, ਮੇਰੀ ਜੁੱਤੀ ਲੈ ਕੇ ਆਈਏ ਆਪਾਂ ਨਵੀਂ।
ਚੱਲ ਦੇਖਦੇ ਹਾਂ, ਚੱਲੀਏ।
ਚਲੋ।
ਚਲੋ। ਜਾਣਾ ਕਿੱਥੇ ਇਹਦੇ ਦੱਸ ਦੇ।
ਖਿਲਚੀਆਂ ਜਾਵਾਂਗੇ।
ਅੱਛਾ, ਉੱਚੀ ਨਹੀਂ ਬੋਲਿਆ ਜਾਂਦਾ।
ਆਪਾਂ ਚੱਲੇ ਆ ਖਿਲਚੀਆਂ।
ਠੀਕ ਹੈ, ਮੈਂ ਕਿਹਾ ਸ਼ਾਇਦ ਮੂੰਹ ਜ਼ਬਾਨ ਹੈ ਨਹੀਂ।
ਫਿਰ ਫਲੈਟ ਹੀ ਹੋਵੇ, ਹੀਲ ਵਾਲੀ ਨਾ ਹੋਵੇ। ਠੀਕ ਹੈ, ਇੱਦਾਂ ਲੱਗਣ ਡਿਆ ਸਾਈ, ਇੱਦਾਂ ਲੱਗਣ ਡਿਆ ਸਾਈ।
ਹੂੰ।
ਹਾਂਜੀ, ਨਹੀਂ ਵੀ ਸੋਹਣਾ ਪੈਰ ਭਾਰਾ ਹੁੰਦਾ।
ਕਿੱਦਾਂ ਫਿੱਟ ਆ?
ਹਾਂਜੀ, ਇਹ ਤਾਂ ਸੋਹਣਾ ਸਾਈਜ਼। ਦੇਖਦੇ ਹਾਂ ਹੁਣ ਕਿਹੜੀ ਪਸੰਦ ਆਉਂਦੀ।
ਹੂੰ।
ਹੈ ਤੇ ਵਧੀਆ।
ਕਿੱਦਾਂ ਤੁਰ ਕੇ ਵੇਖ, ਆਹ ਪਾ ਕੇ ਦੇਖ, ਚੱਲ। ਹੂੰ।
ਸ਼ੂਜ਼ ਜਿਹਾ ਲੱਗਦਾ।
ਹੂੰ।
ਸ਼ੂਜ਼ ਜਿਹਾ ਲੱਗਦਾ।
ਆਹ ਟਾਈਪ ਉਹਦੇ ਹੋਰ ਕਿਹੜਾ। ਵੇਖਣ ਡਏ ਆ ਜੀ ਆਪਾਂ ਜੁੱਤੀਆਂ, ਦੇਖੋ ਕਿਹੜੀ ਪਸੰਦ ਆਉਂਦੀ ਹੈ। ਕਾਫੀ ਜੁੱਤੀਆਂ ਤੇ ਆਪਾਂ ਵੇਖ ਲਈਆਂ। ਆਹ ਦੇਖੋ ਕਿੰਨੀਆਂ ਪਈਆਂ ਗਾੜੀ, ਅੱਗੇ ਕਿੰਨੀਆਂ ਪਈਆਂ ਦੇਖੋ। ਤੇ ਫਿਰ ਵੇਖਦੇ ਹਾਂ ਇੱਥੋਂ ਕਿਹੜੀ ਪਸੰਦ ਆਉਂਦੀ ਹੈ। ਵੀਰ ਵਿਖਾਉਣ ਡਿਆ ਦੁਕਾਨ ਵਾਲੇ। ਫਿਟਿੰਗ ਨਹੀਂ ਆ ਰਹੀ ਆ ਜੁੱਤੀਆਂ ਦੀ, ਤੇ ਬਾਰ-ਬਾਰ ਆਪਾਂ ਟਰਾਈ ਕਰਦੇ ਪਏ ਹਾਂ। ਦੇਖੋ ਕਿਹੜੀ ਹੁਣ ਪਸੰਦ ਆਉਂਦੀ ਇਹਨਾਂ ਨੂੰ। ਜਿਹੜੀ ਜਿਹੜਾ ਪ੍ਰੋਪਰ ਸਾਈਜ਼ ਵੀ ਇਹਨਾਂ ਦਾ ਸੈਵਨ ਆ, ਬਟ ਸੈਵਨ ਦੇ ਵਿੱਚ ਵੀ ਇਹਨਾਂ ਨੂੰ ਜਿਹੜਾ ਜੁੱਤੀਆਂ ਦਾ ਸਾਈਜ਼ ਉਹ ਵੀ ਕੰਫਰਟੇਬਲ ਨਹੀਂ ਹੈ, ਮਤਲਬ ਜੁੱਤੀ ਦਾ ਮਤਲਬ ਥੋੜ੍ਹਾ ਲੂਜ਼ ਜਿਹਾ ਲੱਗਦਾ ਪਿਆ ਇਹਨਾਂ ਨੂੰ। ਇਸ ਕਰਕੇ ਸਾਰੀਆਂ ਆਪਾਂ ਬਾਰ-ਬਾਰ ਕਢਵਾ ਕੇ ਦੇਖਦੇ ਪਏ, ਜਿਹੜਾ ਸਾਈਜ਼ ਫਿਟਿੰਗ ਆ ਗਿਆ ਫਿਰ ਉਹੀ ਆਪਾਂ ਲੈ ਲਾਂਗੇ। ਲੱਗਦਾ ਪਸੰਦ ਆਇਆ ਇਹਨਾਂ ਨੂੰ।
ਹੂੰ ਆਇਆ ਪਸੰਦ? ਮਿਲਿਆ ਕੋਈ?
ਇਹਦੀ ਫਿਟਿੰਗ ਸਹੀ ਆਉਂਦੀ ਮੇਰੀ।
ਕਿਹੜੀ? ਇਹ ਵਾਲੇ ਦੀ?
ਹਾਂਜੀ ਹਾਂਜੀ।
ਹੂੰ ਦੇਖ ਲਓ। ਆਹ ਦੇਖੋ, ਇੱਕ ਹੋਰ ਆਪਾਂ ਕੱਢਿਆ, ਕਢਵਾਇਆ ਪੀਸ। ਆਹ ਦੇਖੋ, ਚੱਲ ਕੇ ਚੱਲ ਕੇ ਟਰਾਈ ਕਰੋ, ਚੱਲ ਕੇ ਪਤਾ ਲੱਗਣਾ ਕਿੱਦਾਂ
ਹੂੰ, ਇਹਦੀ ਸਹੀ ਫਿਟਿੰਗ।
ਕਿਵੇਂ ਦੀ ਫਿਟਿੰਗ ਸਹੀ ਹੈ।
ਸਹੀ ਆ।
ਲਓ ਜੀ, ਫਿਟਿੰਗ ਤੇ ਸਹੀ ਆ ਗਈ ਹੈ।
ਸਹੀ ਆ।
ਹਾਂ, ਇੱਦਾਂ ਹੀ ਆਉਣਾ ਇਹ ਬੱਕਲ ਲੱਗਾ ਹੁੰਦਾ ਨਾ, ਇੱਦਾਂ ਜੋੜ ਹੁੰਦਾ ਵਾ। ਆਹ ਚੀਜ਼ ਉਹਦੇ ਵਿੱਚ ਪਾਈ ਹੋਈ ਨਾ, ਨਿਕਲਣਾ ਸਾਰਾ।
ਅੱਛਾ।
ਆਹ ਵੀ ਦਾ ਵੀ ਸੋਹਣਾ, ਉਹਦਾ ਦੋ ਸੌ ਦਾ।
ਹੂੰ।
ਅਜੇ ਕੋਈ ਸਾਡਾ ਵਿਚਾਰ ਨਹੀਂ ਬਣਿਆ ਕਿ ਕਿਹੜੀ ਚੀਜ਼ ਪਸੰਦ ਆਈ ਹੈ। ਇੱਕ ਚੀਜ਼ ਦੀ ਫਿਟਿੰਗ ਸਹੀ ਸੀਗੀ ਇੱਕ ਜੁੱਤੇ ਦੀ, ਅਤੇ ਬਟ ਇਹਦਾ ਕਲਰ ਇਹਨਾਂ ਨੂੰ ਪਸੰਦ ਨਹੀਂ ਆ ਰਿਹਾ। ਦੇਖਦੇ ਹੁਣ ਕੀ ਫਾਈਨਲ ਕਰਦੇ। ਫਾਈਨਲ 'ਤੇ ਲੈ ਕੇ ਤਾਂ ਜਾਣੀ ਹੈ, ਬਟ ਜਿਹੜੀ ਸੈਟਿਸਫੈਕਸ਼ਨ ਹੋਣੀ ਬੜੀ ਜ਼ਰੂਰੀ ਹੈ, ਕਿਉਂਕਿ ਜੇ ਤੁਸੀਂ ਪੈਸੇ ਖਰਚਣੇ ਆ, ਪੈਸੇ ਇਨਵੈਸਟ ਕਰਨੇ ਆ, ਤਾਂ ਸੈਟਿਸਫੈਕਸ਼ਨ ਵੀ ਨਾਲ ਹੀ ਚਾਹੀਦੀ ਹੈ। ਹਾਂ,
ਸਹੀ ਆ। ਸਹੀ ਆ।
ਪਸੰਦ ਆ ਚੁੱਕੀ ਹੈ ਜੀ ਆਪਾਂ ਨੂੰ। ਘਰ ਜਾ ਕੇ ਵਿਖਾਉਣੇ ਤੁਹਾਨੂੰ ਕਿਹੜੀ ਲਈ ਹੈ। ਆਹ ਸਾਰੀਆਂ ਦੇਖੀਆਂ ਆਪਾਂ, ਦੇਖੋ ਆਹ ਕਿੰਨੀਆਂ ਜੁੱਤੀਆਂ ਆਪਾਂ ਕਢਵਾਈਆਂ, ਸਾਰੀਆਂ ਦੇਖੀਆਂ, ਟਰਾਈ ਕੀਤੀਆਂ ਵਾ, ਅਤੇ ਹੁਣ ਘਰ ਜਾ ਕੇ ਵਿਖਾਵਾਂਗੇ ਫਾਈਨਲ ਆਪਾਂ ਕਿਹੜੀ ਲਈ ਹੈ, ਕਿਹੜੀ ਬਾਏ ਕੀਤੀ ਹੈ। ਆਹ ਦੇਖੋ ਆਪਾਂ ਫਰੈਂਡਸ ਕਿੰਨੀਆਂ ਜੁੱਤੀਆਂ ਦੇਖ ਲਈਆਂ ਵਾ, ਪਤਾ ਨਹੀਂ ਹੁਣ ਕਿਹੜੀ ਪਸੰਦ ਆਉਂਦੀ ਆਖਰ 'ਤੇ। ਹੂੰ
ਲੈ ਲਈ ਆਪਾਂ ਜੁੱਤੀ, ਘਰੇ ਜਾ ਕੇ ਵਿਖਾਉਣੇ ਤੁਹਾਨੂੰ ਕਿਹੜੀ ਲਈ। ਚਲੀਏ।
ਚਲੋ ਚਲਿਏ, ਠੀਕ ਆ, ਹੁਣ ਆ ਗਈ ਪਸੰਦ।
ਹਾਂਜੀ। ਹਾਂ।
ਸੋ ਫਰੈਂਡਸ, ਆਪਾਂ ਆਏ ਸੀਗੇ ਖਲਚੀਆਂ, ਆ ਵੇਖੋ ਖਲਚੀਆਂ ਦੁਕਾਨ ਆ ਇਹ ਜਿੰਦੇ ਦੀ ਹੱਟੀ, ਅਤੇ ਇੱਥੋਂ ਆਪਾਂ ਕਰਨ ਦੇ ਪਏ ਆ ਦੁਕਾਨ ਆ, ਇੱਥੋਂ ਲਈ ਜੁੱਤੀ। ਘਰ ਜਾ ਕੇ ਵਿਖਾਉਣੇ ਤੁਹਾਨੂੰ ਹੁਣ ਕਿਹੋ ਜਿਹੀ। ਹਾਂਜੀ ਮੈਡਮ ਜੀ, ਹੁਣ ਵਿਖਾ ਦਿਓ ਸਰੋਤਿਆਂ ਨੂੰ ਸਾਡਿਆਂ ਨੂੰ ਵੀ ਕੀ ਤੁਸੀਂ shopping ਕਰਕੇ ਲਿਆਏ ਜੇ, ਕੀ ਤੁਹਾਨੂੰ ਚੀਜ਼ਾਂ ਪਸੰਦ ਆਈਆਂ। ਅਤੇ ਖੋਲੀਆਂ ਬੜੀਆਂ ਸੀ ਤੂੰ ਚੀਜ਼ਾਂ ਉੱਥੇ ਤੇ ਖੁਲਾਈ ਜਾਂਦੀ ਤੂੰ ਸਾਰੀਆਂ ਹੀ।
ਵਿਖਾਉਣ ਲੱਗੇ। ਲੈ, ਤੁਹਾਨੂੰ ਨੀ ਪਤਾ ਟਾਈਮ ਕਿੰਨਾ ਲੱਗਦਾ ਕਰਨ ਤੇ।
ਆਹੋ, ਲੇਡੀਜ਼ ਵਾਲਾ ਕੰਮ ਇਹੋ ਜਿਹਾ ਕਿ ਇਹਨਾਂ ਨੂੰ ਚੀਜ਼ਾਂ ਪਹਿਲੀ ਗੱਲ ਤਾਂ ਪਸੰਦ ਨਹੀਂ ਆਉਂਦੀਆਂ। ਸੂਟ ਹੋ ਗਏ, ਜੁੱਤੀਆਂ ਹੋ ਗਈਆਂ, ਇੱਕ ਵਾਰੀ ਚੱਲ ਤੇ ਜਾਂਦੀਆਂ ਦੁਕਾਨ 'ਚ, ਬਾਅਦ ਭਾਈਆਂ ਦਾ ਜੀਣਾ ਮੁਸ਼ਕਿਲ ਕਰ ਦਿੰਦੀਆਂ। ਉਹੀ ਵਿਚਾਰੇ ਸਿਰ ਫੜ ਕੇ ਬਹਿ ਜਾਂਦੇ ਕਿ ਕਿਹੜੀ ਚੀਜ਼ ਇਹਨਾਂ ਨੂੰ ਪਸੰਦ ਆਉਣੀ ਆ, ਕਿਹੜੀ ਇਹ ਖਰੀਦਣਗੀਆਂ, ਵੇਖੀ ਜਾਂਦੀਆਂ ਬਸ। ਅਤੇ ਹੁਣ ਵਿਖਾ ਦਿਓ ਮਿਹਰਬਾਨੀ ਕਰਕੇ।
ਫਾਈਨਲੀ ਇੰਨੀ ਜੱਦੋ ਜਹਿਦ ਕਰਕੇ ਤੇ ਆਹ ਇਹਨੇ ਚੀਜ਼ ਪਸੰਦ ਕੀਤੀ।
ਆਹ ਵਾਲੀ ਜੁੱਤੀ ਪਸੰਦ ਆਈ ਮੈਨੂੰ, ਬਹੁਤ ਜ਼ਿਆਦਾ ਵਧੀਆ ਲੱਗੀ।
ਤੇ ਤੁਸੀਂ ਕਮੈਂਟਾਂ 'ਚ ਦੱਸਣਾ ਵਾ ਕਿ ਤੁਹਾਨੂੰ ਕਿਹੋ ਜਿਹੀ ਲੱਗੀ ਹੈ ਜੁੱਤੀ। ਹੂੰ ਆਹ ਦੇਖੋ, ਸੋਹਣੀ ਹੈ, ਚੈੱਕ ਕਰੋ, ਪਾ ਕੇ ਵਿਖਾ ਦੇ ਹੁਣ।
ਪਾ ਕੇ ਦਿਖਾਈਏ।
ਹੂੰ ਘੈਂਟ ਆ। ਆਹ ਦੇਖੋ ਜੀ, ਲੁੱਕ ਸਹੀ ਹੈ। ਆਹ ਸਾਈਡ ਤੋਂ ਵੇਖੋ, ਸਹੀ ਹੈ।
ਸੋਹਣੀ ਲੱਗੀ,
ਹੂੰ
ਸੋਹਣੀ ਲੱਗੀ ਆ ਮੈਂ ਕਿਹਾ।
ਸੋਹਣੀ ਹੈ ਕਿ ਸਾਰਿਆਂ ਨੂੰ ਸੋਹਣੀ ਲੱਗੂਗੀ।
ਹਾਂ, ਮੈਨੂੰ ਬਹੁਤ ਵਧੀਆ ਲੱਗੀ, ਬਹੁਤ ਜ਼ਿਆਦਾ ਪਸੰਦ ਆਈ।
ਹੂੰ
ਇਹਦਾ ਕਲਰ ਵੀ ਡਿਫਰੈਂਟ ਜਿਹਾ ਸੀ ਤੇ ਮੈਨੂੰ ਬਹੁਤ ਵਧੀਆ ਲੱਗੀ।
ਹੂੰ
ਜੁੱਤੀਆਂ ਤੇ ਮੈਂ ਕਾਫੀ ਵੇਖੀਆਂ ਸੀ, ਫਿਰ ਮੈਨੂੰ ਆਹ ਜ਼ਿਆਦਾ ਪਸੰਦ ਆਈ, ਮੈਂ ਇਹ ਖਰੀਦ ਲਈ।
ਅਠਾਰਾਂ ਵੀਹ ਜੋੜੇ ਤੇ ਵੇਖ ਹੀ ਲੈਣੇ ਆ।
ਹਾਂਜੀ।
ਹਾਂ, ਸੋ ਫਰੈਂਡਸ, ਜੁੱਤੀ ਤੁਸੀਂ ਦੇਖ ਲਈ ਆ, ਦੇਖੋ ਸੋਹਣੀ ਆ। ਤੇ ਪਰ ਤੁਸੀਂ ਇੱਕ ਗੱਲ, ਇੱਕ ਚੀਜ਼ ਜ਼ਰੂਰ ਗੈਸ ਕਰਿਓ ਕਿ ਪ੍ਰਾਈਸ ਕੀ ਇਹਦਾ ਹੋਊਗਾ, ਕਿੰਨੀ ਕੁ ਰੇਟ ਦੀ ਹੋਊਗੀ।
ਹਾਂਜੀ, ਕਮੈਂਟਾਂ 'ਚ ਦੱਸਿਓ ਕਿੰਨੇ ਕੁ ਰੇਟ ਦੀ ਹੋਊਗੀ।
ਤੇ ਸਾਨੂੰ ਤੇ ਠੀਕ ਲੱਗੀ ਹੈ, ਵਧੀਆ ਲੱਗੀ, ਸਸਤੀ ਪੈ ਗਈ ਹੈ। ਪਰ ਤੁਸੀਂ ਦੱਸੋ ਕਿ ਇਹਦੀ ਕੀ ਪ੍ਰਾਈਸ ਹੈ। ਸਸਤੀ ਦਾ ਮਤਲਬ ਇਹ ਨਹੀਂ ਹੈ ਕਿ ਬਿਲਕੁਲ ਹੀ ਦਸਾਂ ਰੁਪਈਆਂ ਦੀ ਜਾਂ ਸੌ ਰੁਪਈਏ ਦੀ ਮਿਲ ਗਈ ਹੈ। ਹੈਂ, ਤੁਸੀਂ ਦੱਸਿਓ ਜ਼ਰੂਰ ਕਮੈਂਟ ਵਿੱਚ ਵੀ ਕਿੰਨਾ ਐਕਚੁਅਲ 'ਚ ਰੇਟ ਕਿੰਨਾ ਕੁ ਹੈ। ਠੀਕ ਹੈ, ਚਲੋ ਠੀਕ ਹੈ ਜੀ, ਸ਼ੁਕਰੀਆ ਸਾਡਾ ਵਲੌਗ ਵੇਖਣ ਲਈ। ਦੱਸਿਓ ਵੀ ਕਿਹੋ ਜਿਹੀ ਲੱਗੀ ਜੁੱਤੀ ਤੁਹਾਨੂੰ, ਚੰਗੀ ਵਧੀਆ ਹੈ।